ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੇ ਲਈ ਦਸ ਲੱਖ ਦੇ ਮੁਫਤ ਸਿਹਤ ਬੀਮੇ ਦਾ ਐਲਾਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਸਿਹਤ ਬੀਮੇ ਨੂੰ ਲੈ ਕੇ ਕਾਰਡ ਬਣਨੇ ਸ਼ੁਰੂ ਹੋ ਚੁੱਕੇ ਨੇ। ਤਾਂ ਇਸੇ ਵਿਚਾਲੇ ਦੱਸ ਦਈਏ ਕਿ ਰਾਜਪੁਰਾ ਦੇ ਵਿੱਚ ਵਿਧਾਇਕਾ ਮੈਡਮ ਨੀਨਾ ਮਿੱਤਲ, ਜਿਨ੍ਹਾਂ ਦੇ ਵੱਲੋਂ ਇੱਥੇ ਇਸ ਰਜਿਸਟ੍ਰੇਸ਼ਨ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਤਾਂ ਦੱਸ ਦਈਏ ਕਿ ਜਿੱਥੇ ਦਸ ਲੱਖ ਦੇ ਮੁਫਤ ਸਿਹਤ ਬੀਮਾ ਯੋਜਨਾ ਨੂੰ ਲੈ ਕੇ ਲੋਕਾਂ ਦੇ ਕਾਰਡ ਬਣਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਰਜਿਸਟ੍ਰੇਸ਼ਨ ਮੁਹਿੰਮ ਸ਼ੁਰੂ ਹੋ ਚੁੱਕੀ ਹੈ। ਤਾਂ ਰਾਜਪੁਰਾ ਦੇ ਵਿੱਚ ਵਿਧਾਇਕਾ ਨੀਨਾ ਮਿੱਤਲ ਦੇ ਵੱਲੋਂ ਖੁਦ ਪਹੁੰਚ ਕੇ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ ਤੇ ਲੋਕਾਂ ਨੂੰ ਵੱਧ ਤੋਂ ਵੱਧ ਸਰਕਾਰ ਦੀ ਇਸ ਯੋਜਨਾ ਦਾ ਲਾਹਾ ਲੈਣ ਦੀ ਵੀ ਅਪੀਲ ਕੀਤੀ ਗਈ ਹੈ। ਇਸੇ ਦਰਮਿਆਨ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਉਂਦਿਆਂ ਹੋਇਆਂ ਇਹ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜੋ ਵਾਅਦੇ ਕੀਤੇ ਗਏ, ਉਹਨਾਂ ਵਾਅਦਿਆਂ ਨੂੰ ਹੂਬਹੂ ਪੂਰਾ ਕੀਤਾ ਜਾ ਰਿਹਾ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ, ਜਿਹੜੇ ਕਿ ਆਮ ਲੋਕਾਂ ਦੀ ਦਿੱਕਤ ਨੂੰ ਦੇਖਦੇ ਹੋਏ ਇਹ ਸਹੂਲਤ ਲੈ ਕੇ ਆਏ ਨੇ। ਔਰ ਮੈਨੂੰ ਲੱਗਦਾ ਹੈ ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਜਿਹੜੀ ਕਿ ਸਿਹਤ ਬੀਮਾ ਯੋਜਨਾ ਸਾਡੇ ਸੀਐਮ ਸਾਹਿਬ ਲੈ ਕੇ ਆਏ ਨੇ। ਇਹਦੇ ਨਾਲ ਇੱਕ ਆਮ ਬੰਦਾ ਜਦੋਂ ਕੋਈ ਬਿਮਾਰੀ ਠਮਾਰੀ ਆਉਂਦੀ ਸੀ, ਜਾਂ ਤਾਂ ਬੰਦਾ ਬਿਮਾਰੀ ਲੁਕੋ ਲੈਂਦਾ ਸੀ ਵੀ ਇਲਾਜ ਕਿੱਥੋਂ ਹੋਊਗੀ, ਜਾਂ ਜੇ ਕੋਈ ਬਿਮਾਰੀ ਆਉਂਦੀ, ਕੋਈ ਹਸਪੀਟਲ 'ਚ ਐਡਮਿਟ ਹੋ ਜਾਂਦਾ, ਪੇਸ਼ੈਂਟ ਦੀ ਕੇਅਰ ਤਾਂ ਅਸੀਂ ਘੱਟ ਕਰਦੇ ਸੀਗੇ। ਅਸੀਂ ਐਂ ਫਿਰਦੇ ਰਹਿੰਦੇ ਸੀ ਘਰ ਦੇ ਮੈਂਬਰ ਵੀ ਅਸੀਂ ਕਿਤੋਂ ਕਰਜ਼ਾ ਮੰਗੀਏ, ਕਿਤੋਂ ਉਧਾਰ ਪੈਸਾ ਮੰਗੀਏ, ਕੋਈ ਜ਼ਮੀਨ ਵੇਚੀਏ, ਕੁਝ ਕਰੀਏ। ਪਰ ਸੀਐਮ ਸਾਹਿਬ ਦੀ ਇਸ ਯੋਜਨਾ ਨਾਲ ਹਰ ਬੰਦੇ ਨੂੰ ਇਸ ਚੀਜ਼ ਦੀ ਸਹੂਲਤ ਮਿਲੂਗੀ। ਕੋਈ ਵੀ ਰੱਬ ਨਾ ਕਰੇ ਤੁਹਾਡੇ ਕੋਲ ਬਿਮਾਰੀ ਆਉਂਦੀ ਹੈ, ਪਹਿਲੀ ਗੱਲ ਤਾਂ ਮੈਂ ਕਹੂੰਗੀ ਹਸਪੀਟਲਾਂ ਦੀ ਲੋੜ ਨਾ ਪਵੇ। ਜੇ ਸਾਨੂੰ ਹਸਪੀਟਲ ਦੀ ਲੋੜ ਪੈਂਦੀ ਵੀ ਹੈ, ਅਸੀਂ ਆਪਦਾ ਕਾਰਡ ਜਾ ਕੇ ਉੱਥੇ ਦੇਣਾ, ਚਾਹੇ ਪ੍ਰਾਈਵੇਟ ਹਸਪੀਟਲ ਹੈ, ਚਾਹੇ ਸਰਕਾਰੀ ਹਸਪੀਟਲ ਹੈ, ਤੁਹਾਡਾ ਦਸ ਲੱਖ ਤੱਕ ਦਾ ਇਲਾਜ ਬਿਲਕੁਲ ਫ੍ਰੀ ਹੋਊਗਾ। ਇਹਦੇ ਵਿੱਚ ਜੇ ਤੁਸੀਂ ਗੋਡੇ ਬਦਲਵਾਣੇ ਹੈ, ਕੋਈ ਚੂਲੇ ਬਦਲਵਾਣੇ ਹੈ, ਕੋਈ ਕਿਡਨੀ ਦਾ ਆਪਰੇਸ਼ਨ ਹੈ, ਕੋਈ ਕਿਡਨੀ ਟਰਾਂਸਪਲਾਂਟ ਕਰਵਾਉਣੀ ਹੈ, ਕੋਈ ਸਟੋਨ ਦਾ ਆਪਰੇਸ਼ਨ ਹੈ, ਹਰ ਚੀਜ਼ਾਂ ਇਹਦੇ ਵਿੱਚ ਕਵਰ ਹੋਣਗੀਆਂ ਔਰ ਹਰ ਸਹੂਲਤ ਇਹ ਆਮ ਬੰਦੇ ਨੂੰ ਮਿਲੇਗੀ।
ਮੈਡਮ, ਕ੍ਰਾਈਟੇਰੀਆ ਕੀ ਰਹੇਗਾ, ਮਤਲਬ ਕੌਣ ਅਪਲਾਈ ਕਰ ਸਕਦਾ ਹੈ ਇਸ ਨੂੰ?
ਹਰ ਬੰਦਾ ਜਿਹਦੇ ਕੋਲੇ ਆਧਾਰ ਕਾਰਡ ਹੈ, ਜਿਹਦੇ ਕੋਲੇ ਵੋਟਰ ਕਾਰਡ ਹੈ, ਪੰਜਾਬ ਦਾ ਵਾਸੀ ਹੈ, ਉਹ ਹਰ ਬੰਦਾ ਇਹਨੂੰ ਅਪਲਾਈ ਕਰ ਸਕਦਾ ਹੈ। ਕੋਈ ਇਹ ਨਹੀਂ ਕਿ ਕਿਹੜੀ ਕੈਟਾਗਰੀ ਦੇ ਬੰਦੇ ਕਰ ਸਕਦੇ ਆ। ਜਿਵੇਂ ਆਮ ਸਹੂਲਤਾਂ ਆਉਂਦੀਆਂ ਨੇ ਤਾਂ ਉਹ ਕੈਟਾਗਰੀ ਵਾਈਜ਼ ਆਉਂਦੀਆਂ ਕਿ ਜੀ ਇਸ ਕੈਟਾਗਰੀ ਦੇ, ਇਹ 'ਚ ਸਭ ਨੂੰ ਸਭ ਲਈ ਹੈ, ਹਰ ਬੰਦਾ ਇਸ ਯੋਜਨਾ ਦਾ ਫਾਇਦਾ ਉਠਾ ਸਕਦਾ ਹੈ।
ਕਈ ਵਾਰੀ ਇਨਕਮ ਵੀ ਦੇਖੀ ਜਾਂਦੀ ਹੈ ਨਾ?
ਨਹੀਂ, ਇਸ ਕੈਟਾਗਰੀ 'ਚ ਕੋਈ ਇਨਕਮ ਨਹੀਂ ਦੇਖੀ ਜਾਂਦੀ। ਇਸ ਕੈਟਾਗਰੀ 'ਚ ਜਿਹੜਾ ਪੰਜਾਬ ਦਾ ਵਾਸੀ ਹੈ, ਹਰ ਪੰਜਾਬ ਦੇ ਵਾਸੀ ਦਾ ਇਹ ਕਾਰਡ ਬਣੂਗਾ।
ਥੋੜਾ ਪ੍ਰੋਸੈਸ ਦੱਸੋਗੇ ਮੈਡਮ, ਜੇ ਕਿਸੇ ਨੇ ਅਪਲਾਈ ਕਰਨਾ ਹੈ ਤਾਂ ਉਹ ਕਿਸ ਤਰੀਕੇ ਨਾਲ ਅਪਲਾਈ?
ਬਿਲਕੁਲ, ਜਿਵੇਂ ਸਾਡੇ ਸੈਂਟਰ ਹੈਗੇ ਨੇ, ਜਿਹੜੇ ਸੈਂਟਰ ਅਪਰੂਵ ਕੀਤੇ ਹੋਏ ਨੇ। ਅੱਜ ਸਾਡੀ ਟੀਮ ਇੱਥੇ ਲੱਗੀ ਹੋਈ ਹੈ, ਸਾਡੀ ਇਹਦੀ ਡਿਊਟੀ ਹੈ, ਮੇਨ ਯੂਥ ਦੀ ਵੀ ਡਿਊਟੀ ਲੱਗੀ ਹੋਈ ਹੈ। ਸਾਡੇ ਨਾਲ ਯੂਥ ਦੇ ਜ਼ਿਲ੍ਹਾ ਪ੍ਰਧਾਨ ਵੀ ਆਏ ਨੇ, ਸਾਡੀ ਯੂਥ ਦੀ ਟੀਮ, ਯੂਥ ਦੇ ਪ੍ਰਧਾਨ ਰਜੇਸ਼ ਬੋਬਾ ਜੀ, ਜਸਪ੍ਰੀਤ ਜੀ, ਇਹ ਸਾਰੀ ਟੀਮ ਹੈ। ਹਸਪੀਟਲ ਤੋਂ ਡਾਕਟਰ ਸਾਹਿਬ ਦੀ ਵੀ ਡਿਊਟੀ ਲੱਗੀ ਹੈ ਔਰ ਜਿਹੜੇ ਸਾਡੇ ਕੋਆਰਡੀਨੇਟਰ ਹੈ ਉਹਨਾਂ ਦੀ ਵੀ ਡਿਊਟੀ ਹੈ।
ਅੱਜ ਇੱਥੇ ਜਿਵੇਂ ਕੈਂਪ ਲਗਾ ਕੇ ਬੈਠੇ ਆ, ਪਬਲਿਕ ਆ ਰਹੀ ਹੈ, ਆਪਦਾ ਆਧਾਰ ਕਾਰਡ ਐਂਡ ਵੋਟਰ ਕਾਰਡ ਲੈ ਕੇ ਆਉਂਦੇ ਨੇ। ਉਹ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਆਉਂਦੇ ਨੇ, ਅਸੀਂ ਉਸ ਐਪ ਤੇ ਉਹਨੂੰ ਡਾਊਨਲੋਡ ਕਰਦੇ ਹਾਂ। ਡਾਊਨਲੋਡ ਕਰਕੇ ਇਸ ਮਸ਼ੀਨ 'ਚੋਂ ਇੱਕ ਪਰਚੀ ਨਿਕਲਦੀ ਹੈ। ਆਹ ਪਰਚੀ ਇਹਨਾਂ ਦੀ ਨਿਕਲੀ ਹੋਈ ਹੈ ਭੈਣ ਜੀਆਂ ਦੀ। ਇਹ ਪਰਚੀ ਲੈ ਕੇ, ਆਹ ਵਾਲੀ ਪਰਚੀ, ਇੱਦਾਂ ਦੀ ਪਰਚੀ ਨਿਕਲੂਗੀ ਜੀ। ਇਹ ਪਰਚੀ ਲੈ ਕੇ ਨਾਲ ਹੀ ਸੀ ਐਸ ਸੀ ਸੈਂਟਰ ਹੈ, ਉੱਥੇ ਜਾਣਗੇ, ਨਾਲ ਦੀ ਨਾਲ ਉਹਨਾਂ ਦਾ ਕਾਰਡ ਬਣ ਜਾਊਗਾ।
ਮੈਡਮ, ਇੱਕ ਆਮ ਆਦਮੀ ਨੂੰ ਇੱਕ ਐਜੂਕੇਸ਼ਨ ਤੇ ਇੱਕ ਬਿਮਾਰੀ ਮਾਰਦੀ ਹੈ, ਤੁਹਾਨੂੰ ਲੱਗਦਾ ਹੈ ਇਸ ਅ, ਯੋਜਨਾ ਦੇ ਆਉਣ ਦੇ ਨਾਲ ਬਹੁਤ ਜ਼ਿਆਦਾ ਸਹੂਲਤ ਮਿਲੇਗੀ ਲੋਕਾਂ ਨੂੰ?
ਦੇਖੋ, ਆਮ ਆਦਮੀ ਪਾਰਟੀ ਜਦੋਂ ਆਈ ਹੈ ਜਾਂ ਆਉਣ ਤੋਂ ਪਹਿਲਾਂ ਅਸੀਂ ਦੋ ਹੀ ਵਾਅਦੇ ਮੇਨ ਕੀਤੇ ਸੀ, ਸਿਹਤ ਤੇ ਐਜੂਕੇਸ਼ਨ। ਅਸੀਂ ਸ਼ੁਰੂ ਤੋਂ ਆਂਦੇ ਹੀ ਇਹਨਾਂ ਦੋਨਾਂ ਤੇ ਕੰਮ ਕੀਤਾ ਹੈ। ਸਿਹਤ ਲਈ ਪਹਿਲਾਂ ਵੀ ਜਿਵੇਂ ਮੁਹੱਲਾ ਕਲੀਨਿਕ ਖੁੱਲ੍ਹੇ ਆ, ਸਾਡੇ ਆਮ ਆਦਮੀ ਕਲੀਨਿਕ ਖੁੱਲ੍ਹੇ ਆ। ਹਸਪੀਟਲਾਂ 'ਚ ਤੁਸੀਂ ਦੇਖ ਲਓ, ਪਿਛਲੀਆਂ ਸਰਕਾਰਾਂ ਟਾਈਮ ਵੀ ਦੇਖ ਲਓ ਹਸਪੀਟਲਾਂ ਦਾ ਕੀ ਹਾਲ ਸੀ, ਅੱਜ ਵੀ ਦੇਖ ਲਓ, ਅੱਜ ਹਰ ਦਵਾਈ ਮਿਲ ਰਹੀ ਹੈ। ਕਿਉਂਕਿ ਆਮ ਬੰਦਾ ਜਦੋਂ ਬਿਮਾਰੀ ਆ ਜੇ ਉਦੋਂ ਮਾਰਿਆ ਜਾਂਦਾ ਜਾਂ ਬੱਚਿਆਂ ਦੀ ਪੜ੍ਹਾਈ 'ਚ ਮਾਰਿਆ ਜਾਂਦਾ ਜਾਂ ਬਿਜਲੀ ਦੇ ਬਿੱਲ ਮਾਰਦੇ ਸੀਗੇ। ਬਿਜਲੀ ਦੇ ਬਿੱਲ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਚੰਗੇ ਚੰਗੇ ਘਰਾਂ ਦੇ ਲੋਕ ਸਾਡੇ ਕੋਲ ਆਉਂਦੇ ਆ, ਜਿਹੜੇ ਕਹਿੰਦੇ ਜੀ ਧੰਨਵਾਦ ਪੰਜਾਬ ਸਰਕਾਰ ਦਾ, ਬਿਜਲੀ ਦੇ ਬਿੱਲ ਨਹੀਂ ਆ ਰਹੇ। ਆਮ ਆਦਮੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਉਹ ਆਮ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ, ਜਿਹਦੇ ਉਹਨਾਂ ਨੂੰ ਆਪਦੀ ਕਹਿੰਦੇ ਡੇਲੀ ਰੂਟੀਨ 'ਚ, ਡੇਲੀ ਜ਼ਿੰਦਗੀ 'ਚ ਜਿਹੜੀਆਂ ਦਿੱਕਤਾਂ ਆਉਂਦੀਆਂ, ਉਹੀ ਹੱਲ ਕਰਨ ਲੱਗੀ ਹੋਈ ਹੈ।